ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Health Harbal 213 ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਆਪਾਂ ਅੱਜ ਬਣਾਉਣ ਲੱਗੇ ਸੀ ਜੀ ਦਹੀਂ ਪਾ ਕੇ ਇੱਕ ਵਧੀਆ ਚੰਗੀ ਜਿਹੀ ਰੈਸਪੀ ਤਿਆਰ ਕਰਨ ਲੱਗੇ ਹਾਂ ਜੀ ਬੈਂਗਣਾਂ ਦੀ। ਇਹ ਦਹੀਂ ਨਾਲ ਤਿਆਰ ਹੁੰਦੇ ਆ ਜੀ, ਦਹੀਂ ਨਾਲ ਬਹੁਤ ਹੀ ਟੇਸਟ ਬਣਦਾ ਇਹਨਾਂ ਦਾ। ਆਪਾਂ ਕੀ ਕੀਤਾ ਜੀ, ਦੋ ਪਿਆਜ਼ ਚੱਕ ਲਏ ਤੇ ਚਾਰ ਪੰਜ ਕੁ ਬੈਂਗਣ ਚੱਕ ਲਏ ਹਰੇ ਰੰਗ ਦੇ। ਬੈਂਗਣੀ ਰੰਗ ਇਹਨਾਂ ਦਾ ਹੈ ਨਹੀਂਗਾ, ਇਹਨਾਂ ਦਾ ਰੰਗ ਹੈ ਜੀ ਹਰਾ। ਤੇ ਚਲੋ ਕੋਈ ਗੱਲ ਨਹੀਂ, ਇਹਨਾਂ ਨੂੰ ਬੈਂਗਣੀ ਕਹਿੰਦੇ ਨੇ ਹਨਾ, ਤੇ ਬੈਂਗਣੀ ਕਹਿੰਦੇ ਆ। ਤੇ ਉਹ ਬੈਂਗਣੀ ਰੰਗ ਕਰਕੇ ਵੀ ਬੈਂਗਣ ਸੀ, ਤੇ ਹੁਣ ਇਹਨਾਂ ਨੂੰ ਕੀ ਕਹੀਏ ਉਹ ਆਪਾਂ ਨੂੰ ਪਤਾ ਨਹੀਂ। ਤੇ ਆਪਾਂ ਕੱਟ ਲਏ ਜੀ, ਕੱਟ ਕੇ ਤੇ ਆਪਾਂ ਦੂਜੇ ਪਾਸੇ ਰੱਖਤਾ ਜੀ ਪੈਨ, ਠੀਕ ਹੈ ਜੀ। ਉਹਦੇ ਤੇ ਆਪਾਂ ਥੋੜ੍ਹਾ ਜਿਹਾ ਦਿੱਤਾ ਜੀ ਤੇਲ ਦਾ ਛਿੜਕਾਅ ਕਰ, ਠੀਕ ਹੈ। ਤੇਲ ਛਿੜਕਤਾ ਆਪਾਂ, ਉਹ ਤੇਲ ਛਿੜਕੇ ਤੋਂ ਤੇ ਇਹ ਘਿਓ 'ਚ ਨਹੀਂ ਸਵਾਦ ਬਣਦੇ ਜੀ, ਇਸ ਚੀਜ਼ ਦਾ ਧਿਆਨ ਰੱਖਿਓ ਥੋੜ੍ਹਾ ਜਿਹਾ। ਦੂਜੇ ਪਾਸੇ ਆਪਣੇ ਸੂਪ ਤਿਆਰ ਹੋ ਰਿਹਾ। ਆਪਾਂ ਕੀ ਕੀਤਾ ਜੀ, ਲਸਣ ਅਦਰਕ ਕੱਟਿਆ ਥੋੜ੍ਹਾ ਜਿਹਾ ਤੇ ਵਿੱਚ ਪਾਤਾ। ਜ਼ਿਆਦਾ ਸਮਾਨ ਇਹਦੇ 'ਚ ਪੈਂਦਾ ਨਹੀਂ, ਲਟਰ ਪਟਰ ਬਾਹਲਾ ਨਹੀਂ ਪੈਂਦਾ। ਇਹ ਦਹੀਂ ਨਾਲ ਤਿਆਰ ਹੋਣ ਵਾਲੀ ਸਬਜ਼ੀ ਹੈ ਜੀ। ਤੁਹਾਨੂੰ ਦੱਸਾਂਗੇ ਵੀ ਦਹੀਂ ਨਾਲ ਇਹ ਕਿਵੇਂ ਤਿਆਰ ਕਰਨੇ ਨੇ, ਕਿਵੇਂ ਆਪਾਂ ਦਹੀਂ ਪਾਉਣੀ ਹੈ। ਚੱਕੋ ਜੀ ਤੇ ਬੈਂਗਣ ਸਿੱਟ ਦਿਓ ਵਿੱਚ ਤੇ ਪਿਆਜ਼ ਸਿੱਟ ਦਿਓ, ਦੋਨੇ ਚੀਜ਼ਾਂ ਇਹਦੇ ਵਿੱਚ ਸਿੱਟ ਦਿਓ। ਸਿੱਟ ਕੇ, ਸਿੱਟ ਸਟਾ ਕੇ ਤੇ ਇਹਨਾਂ ਨੂੰ ਥੋੜ੍ਹੀ ਜਿਹੀ ਭਾਫ ਦਵਾ ਲਓ। ਇਹ ਭਾਫ ਨਾਲ ਤਿਆਰ ਹੋ ਜਾਂਦੇ ਨੇ ਜੀ। ਇਹ ਜ਼ਿਆਦਾ ਇਹਨਾਂ ਨੂੰ ਵਿਚਾਰਿਆਂ ਨੂੰ ਨਾ ਰਿੰਨਣ ਰੁੰਨਣ ਦੀ ਲੋੜ ਨਹੀਂ ਪੈਂਦੀ। ਤੇ ਉੱਤੇ ਪਾ ਦਿਓ ਜੀ ਨਮਕ ਇਹਨਾਂ ਦੇ, ਠੀਕ ਹੈ ਜੀ। ਇਹ ਸਾਰਾ ਕੁਛ ਇਕੱਠਾ ਕਰਕੇ ਪਾ ਦਿਓ। ਇਹਨਾਂ 'ਚ ਮਸਾਲਾ ਨਹੀਂ ਪੈਂਦਾ, ਇੱਕ ਚੀਜ਼ ਦਾ ਧਿਆਨ ਰੱਖਿਓ, ਮਸਾਲਾ ਨਹੀਂ ਪਾਉਣਾ। ਜਦੋਂ ਵੀ ਤੁਸੀਂ ਬੈਂਗਣ ਬਣਾਉਂਦੇ ਆ ਨਾ ਇਸ ਤਰ੍ਹਾਂ ਦੇ, ਇਹਦੇ 'ਚ ਮਸਾਲਾ ਨਾ ਪਾਇਆ ਕਰੋ, ਹਰੇ ਬੈਂਗਣਾਂ 'ਚ ਖਾਸ ਕਰਕੇ, ਦੂਜਿਆਂ 'ਚ ਤਾਂ ਪਾ ਸਕਦੇ ਹੋ। ਲਓ ਜੀ, ਹਲਦੀ ਪਾਤੀ, ਮਿਰਚਾਂ ਪਾਤੀਆਂ ਤੇ ਨਮਕ ਪਾਤਾ। ਇਹ ਫਿਰ ਨਾ ਹੋਰ ਹੀ ਬਣ ਜਾਂਦੇ ਨੇ ਇਹ, ਮਤਲਬ ਕਿ ਦੂਸਰੇ ਬੈਂਗਣ ਜਿਹੜੇ ਹੁੰਦੇ ਨੇ, ਬੈਂਗਣੀ ਹੁੰਦੀ ਆ, ਉਹ ਤਾਂ ਥੋੜ੍ਹਾ ਜਿਹਾ ਟਾਈਮ ਲਾਉਂਦੇ ਨੇ ਬਣਨ ਲੱਗੇ, ਹੈ ਨਾ। ਇਹ ਥੋੜ੍ਹੇ ਚਿਰ 'ਚ ਬਣ ਜਾਂਦੇ। ਤੇ ਮੈਨੂੰ ਲੱਗੀ ਸੀ ਭੁੱਖ ਤੇ ਮੈਂ ਆਖਿਆ ਨਾ ਤਾਜ਼ੀ ਤਾਜ਼ੀ ਸਬਜ਼ੀ ਬਣਾ ਕੇ ਨਾ ਫਟਾਫਟ ਜਿਹੜੀ ਮਿੰਟੋ ਸਕਿੰਟ ਬਣਨ ਵਾਲੀ ਹੈ ਤੇ ਉਹ ਬਣਾਵਾਂ। ਤੇ ਹੁਣ ਤੁਸੀਂ ਮੈਨੂੰ ਇਹ ਵੀ ਦੱਸ ਦਿਓ ਜੀ ਕਮੈਂਟਾਂ ਦੇ ਵਿੱਚ ਵੀ ਕੌਣ ਕੌਣ ਤੁਸੀਂ ਇਹ ਦਹੀਂ ਪਾ ਕੇ ਬੈਂਗਣ ਤਿਆਰ ਕਰਦੇ ਹੋ, ਕੌਣ ਕੌਣ ਹਰੇ ਬਣਾਉਂਦਾ। ਆਪਣੇ ਤੇ ਇੱਕੋ ਹੀ ਬੂਟਾ ਲੱਗਿਆ ਜੀ। ਆਹ ਲਓ, ਆਪਾਂ ਪਾਤੀ ਜੀ ਦਹੀਂ ਇਹਦੇ ਵਿੱਚ। ਦਹੀਂ ਪਾ ਕੇ ਆਪਾਂ ਇਹਨੂੰ ਵਿੱਚ ਮਤਲਬ ਇਹਨੂੰ ਮਿਕਸ ਕਰ ਦੇਣਾ। ਆਪਣੇ ਨਾ ਇੱਕ ਬੂਟਾ ਲੱਗਿਆ ਹੋਇਆ ਪਿੰਡ, ਉਹਨੇ ਮੈਂ ਕਹਿੰਦੀ ਐ ਦੇਖੀ ਨਾ ਇੱਕ ਨੇ ਰਜਾ ਛੱਡੇ ਆ ਸਾਰੇ। ਕਾਫੀ ਬੈਂਗਣ ਲੱਗਦੇ ਜੀ ਉਹਦੇ, ਉਹ ਬੀਜ ਇਹੋ ਜਿਹਾ ਸੀਗਾ, ਬੜੇ ਬੈਂਗਣ ਲੱਗਦੇ ਨੇ ਉਹਦੇ, ਬਹੁਤ ਹੀ ਜ਼ਿਆਦੇ। ਆਪਣੇ ਦੇਖੀ ਨਾ ਹੈਗਾ ਰਿਸ਼ਤੇਦਾਰਾਂ ਦੇ ਘਰੇ, ਤੇ ਉਹ ਮੈਨੂੰ ਵੀ ਫੜਾ ਦਿੰਦੇ ਹੁੰਦੇ ਆ, ਮੈਂ ਵੀ ਫਿਰ ਆਪਦੇ ਚਲੋ ਖਾ ਪੀ ਲੈਂਦੀ ਹੁੰਦੀ ਹਾਂ, ਹੈ ਨਾ। ਤੇ ਇਹ ਜੇ ਹੁਣ ਦੇਖੀ ਜਾਈਏ, ਇਹ ਚਟਣੀ ਨਾਲੋਂ ਵੀ ਘੱਟ ਟਾਈਮ ਲੱਗਦਾ ਇਹਨੂੰ। ਆਹ ਲਓ ਜੀ, ਆਪਾਂ ਦਹੀਂ ਪਾ ਕੇ ਇਹਨਾਂ ਨੂੰ ਦਿੱਤਾ ਸੇਕ। ਸੇਕੇ ਤੋਂ ਤੇ ਇਹਨਾਂ ਨੂੰ ਕੀ ਕਰਾਂਗੇ ਆਪਾਂ, ਥੋੜ੍ਹੀ ਜਿਹੀ ਭਾਫ ਰੱਖ ਦਿਆਂਗੇ ਜੀ, ਜਿਵੇਂ ਮੰਨ ਲਓ ਵੀ ਸਿਮ ਕਰਕੇ ਰੱਖਤਾ। ਪਾਣੀ ਨਹੀਂ ਪੈਂਦਾ ਜੀ, ਪਾਣੀ ਤਾਂ ਬੈਂਗਣ 'ਚ ਖੈਰ ਕਿਸੇ 'ਚ ਵੀ ਨਹੀਂ ਪੈਂਦਾ ਹੁੰਦਾ। ਤੇ ਕੀ ਆ, ਕਿਤੇ ਕਈ ਵਾਰੀ ਆਪਾਂ ਨੂੰ ਐਂ ਹੋ ਜਾਂਦਾ ਵੀ ਇਹ ਥੱਲੇ ਨਾ ਲੱਗ ਜਾਣ, ਹਨਾ। ਇਹ ਪੋਲੇ ਬਾਹਲੇ ਹੁੰਦੇ ਆ, ਮੈਂ ਕਹਿੰਦੀ ਇਹ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਤਿਆਰ ਹੋ ਜਾਂਦੇ ਆ। ਆਹ ਦੇਖੋ ਜੀ, ਇਹਨਾਂ ਨੇ ਛੱਡਤਾ ਜੀ ਹੁਣ ਘਿਓ ਤੇਲ ਜਿਹੜਾ ਆਪਣਾ ਪਾਇਆ ਵਿਆ ਸੀਗਾ, ਤੇ ਆਪਾਂ ਕਰ ਲਈ ਜੀ ਸਬਜ਼ੀ ਤਿਆਰ। ਸਬਜ਼ੀ ਤਿਆਰ ਕਰਕੇ ਤੇ ਹੁਣ ਆਪਾਂ ਗਰਮ ਗਰਮ ਕਰਨੇ ਨੇ ਜੀ ਫੁਲਕੇ ਤਿਆਰ, ਠੀਕ ਹੈ। ਮੈਂ ਕਹਿੰਦੀ ਉੱਤੇ ਛਿੜਕਾਅ ਕਰ ਦਿਓ ਜੀ ਧਨੀਏ ਦਾ, ਰੰਗ ਬਰੰਗੇ ਬੂਟੇ ਲਾ ਦਿਓ ਇਹਨੂੰ ਤੁਸੀਂ, ਇਹ ਸੋਹਣੇ ਲੱਗਣ ਲੱਗ ਜਾਂਦੇ ਆ ਜਦੋਂ ਰੰਗ ਬਰੰਗੇ ਜਿਹੇ ਲੱਗੇ ਹੁੰਦੇ ਨੇ, ਹਨਾ।
ਤੇ ਆਹ ਦੇਖੋ ਤੁਸੀਂ, ਤੇ ਆਪਾਂ ਤਾਂ ਭਾਈ ਹੁਣ ਇਹਨਾਂ ਨੂੰ ਮੈਂ ਕਹਿੰਦੀ ਹਾਂ ਪਾ ਲਈਏ ਕਿਸੇ ਕੌਲੀ ਬਾਟੀ ਦੇ ਵਿੱਚ, ਕੌਲੀ ਬਾਟੀ ਦੇ ਵਿੱਚ ਪਾ ਕੇ ਤੇ ਨਾਲ ਬਣਾ ਲਈਏ ਗਰਮ ਗਰਮ ਫੁਲਕੇ। ਤੇ ਲਓ ਜੀ, ਚੱਕੋ ਜੀ, ਆਹ ਦੇਖੋ, ਆਹਾ ਵੇਖੋ ਕਿੱਡਾ ਸੋਹਣਾ ਬਣਿਆ। ਲਓ ਜੀ, ਆਪਾਂ ਪਾ ਕੇ ਭਾਂਡੇ ਦੇ ਵਿੱਚ ਤੇ ਲੈ ਗਏ ਚੱਕ ਕੇ ਟੇਬਲ 'ਤੇ ਉੱਥੇ, ਤੇ ਡਾਕਟਰ ਸਾਹਿਬ ਨੂੰ ਖਵਾ ਤਾ। ਮੈਂ ਕਿਹਾ ਤੁਸੀਂ ਕਰੋ ਟੇਸਟ, ਨਾਲ ਲਾ ਤੇ ਦੋ ਪਰੌਂਠੇ ਤੇ ਨਾਲ ਦਹੀਂ ਤੇ ਨਾਲ ਲੱਸੀ ਦਾ ਗਲਾਸ ਤੇ ਨਾਲ ਹਰੇ ਪਿਆਜ਼ ਕੱਟ ਕੇ ਰੱਖਤੇ ਤੇ ਨਾਲ ਬੈਂਗਣ ਰੱਖਤੇ ਜੀ। ਠੀਕ ਹੈ, ਤੇ ਉਹ ਹੁਣ ਖਾ ਲੈਣਗੇ ਤੇ ਨਾਲੇ ਦੱਸਣਗੇ ਟੇਸਟ ਵੀ ਕਿਵੇਂ ਹੈ। ਜੇ ਇਹਨਾਂ ਨੂੰ ਵਧੀਆ ਲੱਗਿਆ ਤਾਂ ਮੈਨੂੰ ਆਪੇ ਵਧੀਆ ਲੱਗੂਗਾ। ਚੱਕੋ ਜੀ, ਹੁਣ ਆਪਾਂ ਲੱਸੀ ਰੱਖਤੀ ਪਾਸੇ ਚੱਕ ਕੇ, ਤੇ ਉਹ ਕਹਿ ਦਿੰਦੇ ਸਾਰਾ ਕੁਛ ਤੂੰ ਇਕੱਠਾ ਕਰ ਲਿਆਉਂਦੀ ਹੈ, ਹਨਾ। ਤੇ ਆਹ ਲਓ ਜੀ, ਹੁਣ ਖਾ ਕੇ ਆਪਾਂ ਨੂੰ ਦੱਸਦੇ ਆ। ਤੇ ਭਾਈ ਤੁਸੀਂ ਵੀ ਹਰੇ ਬੈਂਗਣ ਬਣਾਇਓ, ਬਹੁਤ ਸਵਾਦ ਬਣਦੇ ਨੇ ਇਹ। ਮੈਂ ਕਹਿੰਦੀ ਹਾਂ ਮਿੰਟੋ ਸਕਿੰਟ ਤਿਆਰ ਹੋਣ ਵਾਲੀ ਸਬਜ਼ੀ। ਤੇ ਮੈਨੂੰ ਦੱਸੋ ਵੀ ਕਿਹੜੇ ਕਿਹੜੇ ਘਰੇ ਹਰੇ ਬੈਂਗਣ ਬਣਦੇ ਆ। ਚਲੋ ਠੀਕ ਹੈ ਜੀ, ਓਕੇ ਜੀ, ਬਾਏ ਬਾਏ।